ਕਹਿੰਦੇ ਦੁੱਖ ਵੰਡਿਆ ਘਟ ਜਾਂਦੇ ਕਹਿੰਦੇ ਦੁੱਖ ਵੰਡਿਆ ਘਟ ਜਾਂਦੇ ਆਏ ਤਾਂ ਹਾਂ ਦੁੱਖ ਭੋਲਣ ਨੂੰ ਆਏ ਤਾਂ ਹਾਂ ਦੁੱਖ ਭੋਲਣ ਨੂੰ ਪਰ ਕੀ ਕਰੀਏ ਕੁਝ ਸੁਜਦਾ ਹੀ ਨਹੀਂ ਕੋਈ ਲਫ਼ਜ਼ ਨਹੀਂ ਲਫ਼ਜ਼ਾ ਬੋਲਣ ਨੂੰ ਕੋਈ ਲਫ਼ਜ਼ ਨਹੀਂ ਲਫ਼ਜ਼ਾ ਬੋਲਣ ਨੂੰ ਅੰਤਮ ਅਰਦਾਸ ਦਾ ਭੋਗ ਪਿਆ ਅੰਤਮ ਅਰਦਾਸ ਦਾ ਭੋਗ ਪਿਆ ਹਰ ਪਾਸੇ ਪਸਰਿਆ ਸੋਗ ਪਿਆ ਹਰ ਪਾਸੇ ਹੋ ਕੇ ਹਟਕੋਰੇ ਕੋਈ ਗੱਲ ਕਿਸੇ ਨਾਲ ਕੀ ਤੋੜੇ ਕੋਈ ਗੱਲ ਕਿਸੇ ਨਾਲ ਕੀ ਤੋੜੇ ਕੁਝ ਕਰਿਆ ਨਹੀਂ ਦੁਆਵਾਂ ਨੇ ਕੁਝ ਕਰਿਆ ਨਹੀਂ ਦੁਆਵਾਂ ਨੇ ਅੰਬਰ ਵਾਲ ਉਠੀਆਂ ਬਾਵਾ ਨੇ ਨਾ ਅਸਰ ਹੋਇਆ ਅਰਦਾਸਾਂ ਦਾ ਨਾ ਅਸਰ ਹੋਇਆ ਅਰਦਾਸਾਂ ਦਾ ਦਮ ਟੁੱਟ ਗਿਆ ਆਖਰ ਅਸਾਂ ਦਾ ਦਮ ਟੁੱਟ ਗਿਆ ਆਖਰ ਅਸਾਂ ਦਾ ਵੇ ਰੱਬਾ اے تو کی کیتا ਵੇ ਰੱਬਾ اے تو کی کیتا mainu دس ਕਿਵੇਂ ਤੇਰਾ جی کیتا mainu دس ਕਿਵੇਂ ਤੇਰਾ جی کیتا جد ਪਹਿਣਾ ਰੋੜ ਭਰਾ ਜਦ ਪੜਣ ਬਿਛੋੜੇ ਭਾਈਆਂ ਦੇ ਕੀ ਹਾਲ ਹੁੰਦੇ ਮਾਂ ਜਾਈਆਂ ਦੇ ਜਦ ਪੜਣ ਬਿਛੋੜੇ ਭਾਈਆਂ ਦੇ ਕੀ ਹਾਲ ਹੁੰਦੇ ਮਾਂ ਜਾਈਆਂ ਦੇ ਜਦ ਪਹਿਣਾ ਰੋੜ ਭਾਵਾਂ ਨੂੰ ਗਲ ਪਾਪਾ ਭਜੀਆਂ ਬਾਵਾ ਨੂੰ ਫਿਰ ਕੌਣ ਰਾਵੇ ਬਾਵਾ ਨੂੰ ਤਦ ਪੈਣਾ ਰੋੜ ਭਰਾਵਾਂ ਨੂੰ ਗਰ ਪਾਪਾ ਭਜੀਆਂ ਬਾਵਾ ਨੂੰ ਫਿਰ ਕੌਣ ਗਰਾਵੇ ਬਾਵਾ ਨੂੰ ਉਮਰਾਂ ਲੱਗ ਜਾਂਦੀਆਂ ਨੇ ਲੋਕੋ ਉਮਰਾਂ ਲੱਗ ਜਾਂਦੀਆਂ ਨੇ ਲੋਕੋ ਮੰਮਤਾ ਦੀਆਂ ਗੱਲਾਂ ਖੋਲ੍ਹ ਲੂ ਜੀਭਾਂ ਤੇ ਜਿੰਦਰੇ ਮਾਰ ਗਿਆ ਸਾਡਾ ਜੀ ਨਹੀਂ ਕਰਦਾ ਬੋਲਣ ਜੀਭਾਂ ਤੇ ਜਿੰਦਰੇ ਮਾਰ ਗਿਆ ਸਾਡੇ ਜੀ ਨਹੀਂ ਕਰਦਾ ਬੋਲਣ ਨੂੰ ਕਿ ਉਜੜੀ ਧੀ ਮਟਿਆੜ ਦੀਆ ਇਕ ਉਜੜੀ ਧੀ ਮਟਿਆਰ ਦੀ ਅੱਜ ਸਦਰਾਂ ਤਾਹਾਂ ਮਾਰਦੀਆਂ ਅੱਜ ਸਦਰਾਂ ਤਾਹਾਂ ਮਾਰਦੀਆਂ ਤੇਰੀ ਸਦਾ ਸੁਹਾਗਣ ਧੀ ਮਾਏ ਤੇਰੀ ਸਦਾ ਸੁਹਾਗਣ ਧੀ ਮਾਏ ਅੱਜ ਕੀ ਸੀ ਬਣਗੀ ਕੀ ਮਾਏ ਅੱਜ ਕੀ ਤੋਂ ਬਣਗੀ ਕੀ ਮਾਏ ਮੈਂ ਵੀ ਦਿਲ ਕਰਵਾ ਚੌਸ ਦਾ ਆਉਣਾ ਸੀ ਅਗਲੇ ਦਿਨ ਆਉਣਾ ਸੀ ਦਿਲ ਕਰਵਾ ਚੌਸ ਦਾ ਆਉਣਾ ਸੀ ਮੈਂ ਵੀ ਤਾਂ ਸ਼ਗਲ ਬਨੌੜਾ ਸੀ ਦਿਲ ਕਰਵਾ ਚੌਧਾ ਬਨੌੜਾ ਸੀ ਮੈਂ ਵੀ ਤਾਂ ਸ਼ਗਲ ਬਨੌੜਾ ਸੀ ਚੜ ਕੋਠੇ ਅਰਗ ਚੜੌੜਾ ਸੀ ਪਰ ਵਾਇ ਹੀ ਨਹੀਂ ਜੀ ਆਉਣਾ ਸੀ ਪਰ ਨਹੀਂ ਆਇਆ ਜਿਲੇ ਆਉਣਾ ਸੀ ਸਾਡਾ ਚੰਨ ਹੀ ਗੋਲੀ ਮਾਰ ਗਿਆ ਮੇਰਾ ਚੰਨ ਹੀ ਗੋਲੀ ਮਾਰ ਗਿਆ ਵਾਪਸ ਨਹੀਂ ਮੁੜਿਆ ਬਾਹਰ ਗਿਆ ਵਾਪਸ ਨਹੀਂ ਮੁੜਿਆ ਬਾਹਰ ਗਿਆ ਸਭ ਖੇਡਾਂ ਨੇ ਤਕਦੀਰ ਦੀਆਂ ਸਭ ਖੇਡਾਂ ਨੇ ਤਕਦੀਰ ਦੀਆਂ ਮੱਥੇ ਤੇ ਲਿਖੀ ਲਕੀਰ ਦੀਆਂ ਐਵੇਂ ਦਿਨ ਵੇਖੜੇ ਪੜਲੇ ਸਰ ਐਵੇਂ ਦਿਨ ਵੇਖੜੇ ਪੜਲੇ ਸਰ ਮੈਨੂੰ ਪਤਾ ਨਹੀਂ ਸੀ ਉਹ ਰੱਬ ਨੇ ਸਤੋ ਗਿਣਗਿਣ ਬਦਲੇ ਲੜੇ ਸਰ ਕਿ ਮਾਂ ਧੂੜੀ ਵਾਂਗੂ ਤੁਖਦੀ ਰਹੀ ਤੇਰਾ ਸਿਰ ਦੀਆਂ ਸੁੱਖਾ ਸੁਖਦੀ ਰਹੀ ਗਲ ਲਾ ਕੇ Baal ਨਿਹਾਣਿਆਂ ਨੂੰ ਤੇਰੇ ਬੂਹ ਵੇਖਣ ਨੂੰ ਲੁਛਦੀ ਰਹੀ ਤੂੰ ਤੋਰ ਗਿਆ ਬਾਕੀ ਕੀ ਰਹਿ ਗਿਆ ਸਾਡਾ ਸਭ ਕੁਝ ਖੋ ਕੇ ਹੀ ਲੱਗਿਆ ਤੇ ਲਾਸਟ ਵਿੱਚ ਮੈਂ ਕਹਾਗਾ ਕਿ ਰੱਬ ਕਰਕੇ ਤੇਰੇ ਵਾਂਗੂ ਨਾ ਰੱਬ ਕਰਕੇ ਤੇਰੇ ਵਾਂਗੂ ਨਾ ਕੋਈ ਗੱਬਰੂ ਪੁੱਤ ਜਵਾਨ ਮਰੇ ਧਰਤੀ ਦੀਆਂ ਤਾਹਾਂ ਨਿਕਲ ਗਈਆਂ ਸੂਰਜ ਦਾ ਮਰਸੀਆ ਕੌਣ ਪਾਵੇ